ਪਹਿਲਾਂ ਵਾਲੇ ਸਮੇਂ ਤੇ ਅੱਜ ਵਾਲੇ ਸਮੇਂ ਦੇ ਵਿੱਚ ਬੜਾ ਫਰਕ ਹੈ। ਪਹਿਲਾਂ ਜੋ ਲੋਕ ਸੀ ਉਹ ਰਿਸ਼ਤਿਆਂ ਦੀ ਜ਼ਿਆਦਾ ਕਦਰ ਕਰਦੇ ਸੀ ਤੇ ਉਹਨਾਂ ਦੇ ਵਿੱਚ ਪੇਸ਼ੈਂਸ ਵੀ ਬਹੁਤ ਜ਼ਿਆਦਾ ਸੀ, ਪਰ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ, ਇੱਥੇ ਪੇਸ਼ੈਂਸ ਬਿਲਕੁਲ ਖਤਮ ਹੋ ਚੁੱਕੀ ਹੈ। ਜ਼ਮਾਨਾ ਤੇਜ਼ ਹੋਇਆ ਤਾਂ ਜੋ ਕਾਹਲੀ ਹੈ ਉਹ ਵੀ ਇਨਸਾਨ ਦੇ ਅੰਦਰ ਬਹੁਤ ਜ਼ਿਆਦਾ ਵੱਧ ਗਈ। ਪਹਿਲਾਂ ਲੋਕ ਚਿੱਠੀਆਂ ਦੀ ਉਡੀਕ ਕਰਦੇ ਰਹਿੰਦੇ, ਕਈ ਕਈ ਮਹੀਨੇ, ਸਾਲ ਸਾਲ ਲੰਘ ਜਾਂਦਾ, ਪਰ ਅੱਜ ਜੇ ਕੋਈ ਬੰਦਾ ਦੂਜੀ ਵਾਰ ਬੈਲ ਵੱਜਣ ਤੇ ਤੁਹਾਡਾ ਫੋਨ ਨਾ ਚੱਕੇ ਤਾਂ ਤੁਹਾਨੂੰ ਇਹ ਲੱਗਦਾ ਕਿ ਇਹ ਬੰਦਾ ਫੋਨ ਕਿਉਂ ਨਹੀਂ ਚੱਕ ਰਿਹਾ, ਜਦ ਕਿ ਪਹਿਲਾਂ ਲੋਕ ਸਾਲਾਂ ਬੱਧੀ ਇੱਕ ਦੂਜੇ ਦਾ ਇੰਤਜ਼ਾਰ ਕਰ ਲੈਂਦੇ ਸੀ। ਇਸ ਲਈ ਅੱਜ ਦੇ ਯੁੱਗ ਦੇ ਵਿੱਚ, ਅੱਜ ਦੇ ਸਮੇਂ ਵਿੱਚ ਹਰ ਇੱਕ ਰਿਸ਼ਤੇ ਨੂੰ ਪੂਰਾ ਸਮਾਂ ਦੇਣਾ ਜ਼ਰੂਰੀ ਹੈ, ਨਹੀਂ ਫਿਰ ਉਹ ਰਿਸ਼ਤਾ ਕਈ ਵਾਰ ਆਪਣਾ ਰੁਖ ਬਦਲ ਲੈਂਦਾ ਹੈ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਮੁੰਡਾ ਜੋ ਕਿ ਬਾਹਰ ਕੰਮ ਕਰਦਾ ਹੁੰਦਾ ਹੈ, ਪਰ ਉਸ ਦੇ ਘਰ ਦੇ ਵਿੱਚ ਉਹ ਕੁਝ ਹੋ ਜਾਂਦਾ ਜਿਸ ਦੀ ਉਸ ਨੇ ਕਲਪਨਾ ਨਹੀਂ ਕੀਤੀ ਸੀ ਤੇ ਇੱਕ ਬੰਦੇ ਦਾ ਕਤਲ ਹੋ ਜਾਂਦਾ ਹੈ, ਘਰ ਬਰਬਾਦ ਹੋ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਕੁਸ਼ੀਨਗਰ, ਇੱਥੋਂ ਦਾ ਥਾਣਾ ਜਟਹਾ ਬਾਜ਼ਾਰ ਤੇ ਇਸ ਦੇ ਅਧੀਨ ਪੈਂਦਾ ਪਿੰਡ ਅਹਿਰੋਲੀ। ਇੱਥੋਂ ਦਾ ਰਹਿਣ ਵਾਲਾ ਗੁਰਹੂ ਜਾਦਵ, ਜਿਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਗੀਤਾ ਦੇਵੀ ਪੰਜਾਹ ਸਾਲਾਂ, ਉਸ ਦਾ ਬੇਟਾ ਦੀਪਕ ਤੇ ਉਸ ਦੀ ਨੂੰਹ ਗੁੜੀਆ ਸੀ। ਦੀਪਕ ਬਾਹਰ ਕੰਮ ਕਰਦਾ ਸੀ। ਗੱਲ ਹੈ ਦੋ ਜਨਵਰੀ ਦੋ ਹਜ਼ਾਰ ਪੱਚੀ ਦੀ। ਗੁਰੂ ਜਾਦਵ ਚੌਂਕੀਦਾਰੀ ਦਾ ਕੰਮ ਕਰਦਾ ਸੀ। ਉਹ ਜਦੋਂ ਦੋ ਜਨਵਰੀ ਦੋ ਹਜ਼ਾਰ ਪੱਚੀ ਨੂੰ ਘਰ ਆਉਂਦਾ ਹੈ ਤਾਂ ਉਹ ਦੇਖਦਾ ਕਿ ਉਸ ਦੀ ਜੋ ਘਰ ਵਾਲੀ ਹੈ ਗੀਤਾ ਦੇਵੀ, ਉਹ ਘਰੇ ਨਹੀਂ। ਉਹ ਆਪਣੀ ਨੂੰਹ ਗੁੜੀਆ ਤੋਂ ਪੁੱਛਦਾ ਕਿ ਗੀਤਾ ਕਿੱਥੇ ਗਈ, ਤਾਂ ਗੁੜੀਆ ਨੇ ਦੱਸਿਆ ਕਿ ਇੱਕ ਮੁੰਡਾ ਬਾਈਕ ਲੈ ਕੇ ਆਇਆ ਸੀ ਤੇ ਗੀਤਾ ਜੋ ਸੀ, ਜੋ ਜਾਣੀ ਉਸ ਦੀ ਸੱਸ ਸੀ, ਉਹ ਉਸ ਦੇ ਨਾਲ ਬੈਠ ਕੇ ਚਲੀ ਗਈ, ਪਰ ਉਹ ਮੁੰਡੇ ਨੂੰ ਨਹੀਂ ਜਾਣਦੀ। ਉਸ ਤੋਂ ਬਾਅਦ ਗੀਤਾ ਦਾ ਹੁਣ ਇੰਤਜ਼ਾਰ ਕੀਤਾ ਜਾਂਦਾ ਹੈ, ਪਰ ਗੀਤਾ ਨਹੀਂ ਆਉਂਦੀ। ਦੁਪਹਿਰ ਹੋ ਜਾਂਦੀ ਹੈ, ਗੀਤਾ ਨਹੀਂ ਵਾਪਸ ਆਈ ਸੀ। ਸ਼ਾਮ ਹੋ ਜਾਂਦੀ ਹੈ, ਗੀਤਾ ਦੀ ਤਲਾਸ਼ ਵੀ ਕੀਤੀ ਜਾਂਦੀ ਹੈ, ਰਿਸ਼ਤੇਦਾਰੀਆਂ ਦੇ ਵਿੱਚ ਫੋਨ ਕੀਤੇ ਜਾਂਦੇ ਆ, ਦੋਸਤ ਮਿੱਤਰਾਂ ਤੋਂ ਪੁੱਛਿਆ ਜਾਂਦਾ, ਪਰ ਗੀਤਾ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਿਆ ਸੀ। ਸ਼ਾਮ ਦੇ ਸੱਤ ਵੱਜ ਜਾਂਦੇ ਨੇ। ਹੁਣ ਜੋ ਗੁਰਹੂ ਜਾਦਵ ਸੀ ਉਹ ਥਾਣੇ ਦੇ ਵਿੱਚ ਜਾਂਦਾ ਤੇ ਆਪਣੀ ਪਤਨੀ ਗੀਤਾ ਦੇਵੀ ਪੰਜਾਹ ਸਾਲਾਂ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ। ਪੁਲਿਸ ਰਿਪੋਰਟ ਲਿਖਦੀ ਹੈ ਤੇ ਪੁਲਿਸ ਨੂੰ ਵੀ ਇਹੀ ਦੱਸਿਆ ਜਾਂਦਾ ਕਿ ਗੀਤਾ ਦੇਵੀ ਕਿਸੇ ਦੇ ਨਾਲ ਬਾਈਕ ਤੇ ਗਈ ਹੈ, ਪਰ ਵਾਪਸ ਨਹੀਂ ਆਈ। ਪੁਲਿਸ ਵਾਲਿਆਂ ਨੂੰ ਵੀ ਲੱਗਦਾ ਕਿ ਸ਼ਾਇਦ ਵਾਪਸ ਆ ਜਾਵੇ।
ਤਿੰਨ ਜਨਵਰੀ ਲੰਘ ਜਾਂਦੀ ਹੈ, ਚਾਰ ਜਨਵਰੀ ਲੰਘ ਜਾਂਦੀ ਹੈ, ਪੰਜ ਜਨਵਰੀ ਆ ਜਾਂਦੀ ਹੈ, ਪਰ ਗੀਤਾ ਦੇਵੀ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਪੁਲਿਸ ਗੀਤਾ ਦੇਵੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਣ ਤੋਂ ਬਾਅਦ ਇਸ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੀ ਹੈ ਤੇ ਹੁਣ ਪੁੱਛਗਿੱਛ ਕੀਤੀ ਜਾਂਦੀ ਹੈ। ਗੀਤਾ ਦੇਵੀ ਦੇ ਘਰ ਵਾਲੇ ਗੁਰੂ ਜਾਦਵ ਅਤੇ ਉਸ ਦੀ ਨੂੰਹ ਗੁੜੀਆ, ਦੋਨਾਂ ਤੋਂ ਜਦੋਂ ਅਲੱਗ-ਅਲੱਗ ਵੈਸੇ ਹੀ ਪੁੱਛਿਆ ਜਾਂਦਾ ਹੈ ਤਾਂ ਦੋਨਾਂ ਦੇ ਜੋ ਬਿਆਨ ਸੀ ਉਹ ਇੱਕ ਦੂਜੇ ਦੇ ਨਾਲ ਨਹੀਂ ਮਿਲਦੇ ਸੀ। ਇੱਥੋਂ ਪੁਲਿਸ ਨੂੰ ਸ਼ੱਕ ਹੁੰਦਾ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ। ਉਸ ਤੋਂ ਬਾਅਦ ਫਿਰ ਹੁਣ ਪੁਲਿਸ ਜਦੋਂ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਉਸ ਤੋਂ ਬਾਅਦ ਜੋ ਇਹ ਰਾਜ ਉਗਲਦੇ ਨੇ, ਉਸ ਨੂੰ ਸੁਣ ਕੇ ਤਾਂ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ। ਇਹਨਾਂ ਨੇ ਦੱਸਿਆ ਕਿ ਜੋ ਦੀਪਕ ਸੀ, ਗੁਰੂ ਜਾਦਵ ਦਾ ਮੁੰਡਾ, ਉਹ ਕਿਤੇ ਬਾਹਰ ਕੰਮ ਕਰਦਾ ਸੀ। ਜੋ ਇਸ ਦੀ ਨੂੰਹ ਸੀ ਗੁੜੀਆ, ਉਸ ਦੇ ਨਜਾਇਜ਼ ਸਬੰਧ ਗੁਰੂ ਜਾਦਵ ਦੇ ਨਾਲ ਬਣ ਜਾਂਦੇ ਨੇ। ਦੋ ਸਾਲ ਪਹਿਲਾਂ ਇਹਨਾਂ ਦੇ ਸਬੰਧ ਇੱਕ ਦੂਜੇ ਨਾਲ ਬਣਦੇ ਨੇ ਤਾਂ ਲਗਾਤਾਰ ਉਹ ਸਿਲਸਿਲਾ ਚੱਲ ਰਿਹਾ ਸੀ। ਚਲਦੇ ਚਲਦੇ ਦੋ ਜਨਵਰੀ ਦੋ ਹਜ਼ਾਰ ਪੱਚੀ ਤੋਂ ਤਕਰੀਬਨ ਇੱਕ ਹਫ਼ਤਾ ਪਹਿਲਾਂ ਜੋ ਗੀਤਾ ਦੇਵੀ ਹੁੰਦੀ ਆ ਪੰਜਾਹ ਸਾਲਾਂ, ਉਹ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦੀ ਹੈ ਤੇ ਉਹ ਇਹਨਾਂ ਨੂੰ ਕਹਿੰਦੀ ਹੈ ਕਿ ਮੈਂ ਆਪਣੇ ਬੇਟੇ ਨੂੰ ਦੱਸਾਂਗੀ, ਤੁਸੀਂ ਬਹੁਤ ਗਲਤ ਕਰ ਰਹੇ ਹੋ। ਜਾਣੀ ਉਹ ਇਹਨਾਂ ਉੱਤੇ ਚੀਕਦੀ ਹੈ, ਚਿੱਲਾਉਂਦੀ ਹੈ ਕਿ ਤੁਸੀਂ ਇਹ ਬਹੁਤ ਜ਼ਿਆਦਾ ਗਲਤ ਕਰ ਰਹੇ ਹੋ, ਤੁਸੀਂ ਇੱਕ ਪਵਿੱਤਰ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ, ਮੈਂ ਸਾਰਿਆਂ ਨੂੰ ਇਹ ਗੱਲ ਦੱਸਾਂਗੀ। ਜਾਣੀ ਐਦਾਂ ਦੀਆਂ ਗੱਲਾਂ ਜੋ ਗੀਤਾ ਹੁੰਦੀ ਆ ਉਹ ਇਹਨਾਂ ਨੂੰ ਕਹਿੰਦੀ ਹੈ ਤੇ ਇਹਨਾਂ ਦੇ ਹੁਣ ਰਾਹ ਦਾ ਰੋੜਾ ਗੀਤਾ ਦੇਵੀ ਬਣ ਚੁੱਕੀ ਸੀ। ਇਹਨਾਂ ਨੂੰ ਸਬੰਧ ਬਣਾਉਣ ਦੇ ਵਿੱਚ ਵੀ ਪ੍ਰੋਬਲਮ ਆਉਣ ਲੱਗ ਗਈ ਤੇ ਇਹਨਾਂ ਨੂੰ ਇਹ ਵੀ ਡਰ ਹਰ ਸਮੇਂ ਲੱਗਣ ਲੱਗ ਗਿਆ ਕਿ ਜੋ ਗੀਤਾ ਦੇਵੀ ਆ ਉਹ ਸਾਡਾ ਭਾਂਡਾ ਭੰਨ ਦੇਵੇਗੀ। ਤਾਂ ਇੱਕ ਜਨਵਰੀ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਰਾਤ ਨੂੰ ਇਹਨਾਂ ਦਾ ਫੇਰ ਇਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਹੈ ਤੇ ਹੁਣ ਗੁੜੀਆ ਅਤੇ ਗੁਰੂ ਜਾਦਵ ਨੂੰ ਲੱਗਿਆ ਕਿ ਇਸ ਨੂੰ ਰਾਹ ਦੇ ਵਿੱਚੋਂ ਹਟਾਉਣਾ ਪਵੇਗਾ, ਨਹੀਂ ਤਾਂ ਇਹ ਸਾਡੇ ਵਿੱਚ ਐਦਾਂ ਹੀ ਰੋੜਾ ਬਣੇਗੀ, ਇਹ ਦੀਪਕ ਨੂੰ ਵੀ ਦੱਸ ਸਕਦੀ ਹੈ। ਤਾਂ ਫਿਰ ਉਸ ਤੋਂ ਬਾਅਦ ਇਹਨਾਂ ਦੀ ਹੱਥੋਂ ਪਾਈ ਹੋ ਜਾਂਦੀ ਹੈ। ਜੋ ਗੁਰੂ ਜਾਦਵ ਹੁੰਦਾ ਹੈ ਉਹ ਇਸ ਨੂੰ ਫੜ ਲੈਂਦਾ ਹੈ ਤੇ ਇੱਕ ਅੱਧ ਜਲੀ ਹੋਈ ਲੱਕੜ ਦੇ ਨਾਲ ਇਸ ਦੇ ਸਿਰ ਉੱਪਰ ਵਾਰ ਕੀਤਾ ਜਾਂਦਾ ਹੈ ਤੇ ਇੱਟਾਂ ਦੇ ਨਾਲ ਇਸ ਦੇ ਸਿਰ ਉੱਪਰ ਵਾਰ ਕੀਤਾ ਜਾਂਦਾ ਹੈ। ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਹੀ ਇਸ ਦੀ ਲਾਸ਼ ਨੂੰ ਚੱਕ ਕੇ ਪਾਣੀ ਵਾਲੀ ਟੈਂਕੀ ਜੋ ਕਿ ਫਲੱਸ਼ ਦੇ ਉੱਪਰ ਸੀ ਉਸ ਵਿੱਚ ਸੁੱਟ ਦਿੱਤਾ ਜਾਂਦਾ ਹੈ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਬਾਰੇ ਕਿਸੇ ਨੂੰ ਪਤਾ ਨਹੀਂ ਲੱਗੇਗਾ। ਉਸ ਤੋਂ ਬਾਅਦ ਇਹਨਾਂ ਨੇ ਰੌਲਾ ਪਾ ਦਿੱਤਾ ਕਿ ਜੋ ਗੀਤਾ ਦੇਵੀ ਆ, ਉਸ ਨੂੰ ਕੋਈ ਮੁੰਡਾ ਆਪਣੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ ਤੇ ਪਤਾ ਨਹੀਂ ਉਹ ਕੌਣ ਸੀ। ਪਰ ਜਦੋਂ ਫਿਰ ਪੁਲਿਸ ਨੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ, ਜਦੋਂ ਇਹ ਸਾਰੀ ਕਹਾਣੀ ਨਿਕਲ ਕੇ ਪੁਲਿਸ ਦੇ ਸਾਹਮਣੇ ਆਉਂਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ। ਹੁਣ ਜੋ ਗੁੰਮਸ਼ੁਦਗੀ ਦੀ ਰਿਪੋਰਟ ਸੀ, ਉਹ ਕਤਲ ਕੇਸ ਦੇ ਵਿੱਚ ਤਬਦੀਲ ਹੋ ਚੁੱਕੀ ਸੀ। ਇਹਨਾਂ ਦੋਨਾਂ ਉੱਪਰ ਕੇਸ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ। ਦੀਪਕ ਭਾਵੇਂ ਕਮਾਈ ਕਰਨ ਵਾਸਤੇ, ਘਰ ਚਲਾਉਣ ਵਾਸਤੇ ਬਾਹਰ ਕੰਮ ਕਰਨ ਗਿਆ ਸੀ, ਪਰ ਉਸ ਦੀ ਘਰਵਾਲੀ ਨੇ, ਗੁੜੀਆ ਨੇ ਇਹ ਨਹੀਂ ਸੋਚਿਆ ਕਿ ਜੋ ਮੇਰਾ ਪਤੀ ਹੈ ਉਹ ਸਾਡਾ ਪਾਲਣ ਪੋਸ਼ਣ ਕਰਨ ਲਈ ਬਾਹਰ ਮਿਹਨਤ ਕਰ ਰਿਹਾ ਹੈ। ਉਸ ਨੇ ਘਰ ਵਿੱਚ ਹੀ ਆਪਣੇ ਸਹੁਰੇ ਦੇ ਨਾਲ ਨਜਾਇਜ਼ ਸੰਬੰਧ ਬਣਾਏ ਤੇ ਸਹੁਰੇ ਨੇ ਵੀ ਇਹ ਨਹੀਂ ਸੋਚਿਆ ਕਿ ਇਹ ਜੋ ਮੇਰੀ ਨੂੰਹ ਆ ਮੇਰੀਆਂ ਧੀਆਂ ਵਰਗੀ ਆ। ਇਹਨਾਂ ਨੇ ਨਜਾਇਜ਼ ਸੰਬੰਧ ਬਣਾਏ ਤੇ ਉਸ ਤੋਂ ਬਾਅਦ ਇਹ ਨਜਾਇਜ਼ ਸੰਬੰਧਾਂ ਨੇ ਇਹੋ ਜਿਹਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਜੋ ਗੀਤਾ ਦੇਵੀ ਸੀ, ਇਹਨਾਂ ਨੂੰ ਉਹ ਰਾਹ ਦਾ ਰੋੜਾ ਲੱਗਣ ਲੱਗੀ ਤੇ ਇਹਨਾਂ ਨੇ ਉਸ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।